ਉਹ ਖੜ ਯਾਰ ਇੱਕ ਮਿੰਟ, ਪਰੇ ਪਰੇ ਹੋ, ਉਹ ਕਾਕਾ ਪਰੇ ਹੋ ਤੂੰ, ਗੱਲਾਂ ਕੀ ਕਰ।
ਯਾਰ ਵੀਡੀਓ ਬਣਦੀ ਪਈ, ਇੱਕ ਮਿੰਟ ਰੁਕੋ ਯਾਰ, ਰੁਕੋ।
ਹਾਂਜੀ, ਉਹ ਪਰੇ ਹੋ, ਵੀਡੀਓ ਬਣਦੀ।
ਓਹੋ
ਹਰਜੀਤ ਸਿੰਘ, ਕੀ ਤੁਸੀਂ ਬਾਈ ਡਰਾਮਾ ਲਾਇਆ? ਤੁਸੀਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ। ਤੁਸੀਂ ਕਹਿੰਦੇ ਹੋ 100 ਰੁਪਏ 'ਚ ਟੀ-ਸ਼ਰਟ ਲੈ ਜਾਓ, 175 ਦਾ ਲੋਅਰ ਲੈ ਜਾਓ, 275 ਵਿੱਚ ਕੋਰਸ ਲੈ ਜਾਓ, ਇਹ ਹੋ ਹੀ ਨਹੀਂ ਸਕਦਾ।
ਤੁਸੀਂ ਕਾਹਦੇ ਆਪਣਾ ਪਾਰਾ ਹਾਈ ਕੀਤਾ ਹੈਗਾ? ਤੁਹਾਨੂੰ ਪਤਾ ਸੀ ਕੰਮ ਕਰਦੇ ਵੀਡੀਓ ਬਣਦੀ, ਰੌਲਾ ਪਾਤਾ ਵਿੱਚ ਇਹਦੇ।
ਉਹ ਮੈਂ ਤੁਹਾਡਾ ਇੰਸਟਾਗ੍ਰਾਮ ਤੇ ਪੇਜ ਦੇਖਿਆ, ਤੁਸੀਂ ਕਹੀ ਨਾ 100 ਰੁਪਏ 'ਚ ਟੀ-ਸ਼ਰਟ ਲੈ ਜਾਓ, 250 ਦੀ ਜੀਨ ਦੀ ਕੈਪਰੀ ਲੈ ਜਾਓ। ਮਜ਼ਾਕ ਆ ਕੋਈ? 700-800 ਤੋਂ ਘੱਟ ਤਾਂ ਕੋਈ ਹੋਲਸੇਲ ਨਹੀਂ ਦਿੰਦਾ।
ਕਿੱਦਾਂ ਦੇ ਅਸੀਂ ਤੁਹਾਨੂੰ ਦੇ ਕੇ ਦਿਖਾਣੇ ਹੈਗੇ। ਦੇਖੋ 100 ਰੁਪਏ ਟੀ-ਸ਼ਰਟ ਪਈ 100 ਰੁਪਏ ਦੀ। ਦੇਖੋ ਕਿੰਨੇ ਕਿੰਨੇ ਪਿਆਰੇ ਪ੍ਰਿੰਟ ਆ ਚੁੱਕੇ ਹੈਗੇ, ਬਕਾਇਦਾ ਟੈਗ ਲੈ ਕੇ ਲੱਗੇ ਹੈਗੇ ਆ। ਸਿਰਫ 100-100 ਰੁਪਏ ਦੇਖੋ ਵਾਸਤੇ ਲਾਤੀ ਟੀ-ਸ਼ਰਟ। ਆ ਦੇਖੋ ਮਾਰੇ ਕੈਪਰੀ ਆ ਚੁੱਕੀ ਹੈਗੀ ਜਿਹੜੀ 500-600 ਦੀ ਮਿਲਦੀ ਹੈਗੀ, ਆਪਾਂ ਤੇ ਸਿਰਫ 250 ਰੁਪਏ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ ਟੀ-ਸ਼ਰਟ ਵਿੱਚ। ਆਪਾਂ ਗੱਲ ਕਰ ਲਈ ਮੇਰੇ ਪਲਾਜੋ ਦੀ। ਆ ਦੇਖੋ 175 ਰੁਪਏ ਪਲਾਜੋ ਲਿਆਂਦੇ ਹੈਗੇ ਆ।
ਬਾਈ ਜੀ ਸੋਚ ਲਓ, ਦੁਨੀਆ ਦੂਰੋਂ ਦੂਰੋਂ ਦੇਖਦੀ ਆ, ਬਾਅਦ 'ਚ ਇਹ ਨਾ ਕਹਿਣਾ ਸਟਾਕ ਮੁੱਕ ਗਿਆ ਸਾਡੇ ਕੋਲੋਂ।
ਉਹ ਸਾਕੋ ਭਾਈ ਅਨਲਿਮਟਿਡ ਸਟਾਕ ਹੁੰਦਾ। ਦੇਖੋ ਮਾਰੇ 275 ਰੁਪਏ ਦਾ ਕੋਟ ਸੈੱਟ ਆ ਚੁੱਕਾ, ਕਿੰਨਾ ਕਿੰਨਾ ਵਧੀਆ ਕਲਰ ਆ ਚੁੱਕੇ ਹੈਗੇ ਆ। ਦੇਖੋ 275 ਪੂਰਾ ਸੈੱਟ ਕੰਪਲੀਟ ਦੇਣਾ ਹੈ 275।
275 'ਚ ਪੂਰਾ ਕੋਟ ਸੈੱਟ, ਇਹ 'ਚ ਫਿਰ ਰੰਗ ਇੱਕ ਅੱਧਾ ਹੀ ਹੋਣਾ।
ਰੰਗ ਭਾਈ ਦੇਖੋ ਕਿੰਨੇ ਆ ਚੁੱਕੇ ਹੈਗੇ ਆ, ਸਿਰਫ 275 275 ਤੁਸੀਂ ਮਰਜ਼ੀ ਲੈ ਜਾਓ।
295 'ਚ ਲੌਂਗ ਕੁੜਤਾ ਦੇ ਰਹੇ ਹੋ।
ਲੌਂਗ ਕੁੜਤਾ, ਲੌਂਗ ਕੁੜਤਾ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਪ੍ਰਿੰਟ।
ਉਹ ਮੈਨੂੰ ਪਹਿਲਾਂ ਗਾਰੰਟੀ ਦਿਓ, ਇਹਦੀ ਗਾਰੰਟੀ ਕੀ ਹੈ ਤੁਸੀਂ ਦੇ ਰਹੇ ਹੋ 295 'ਚ?
ਕਾਹਦੀ ਗਰੰਟੀ ਚਾਹੀਦੀ ਤੁਹਾਨੂੰ ਦੱਸੋ?
ਇਹਦੇ ਕੋਈ ਰੇਟ ਨੂੰ ਲਿਖ ਕੇ ਦਿਓ ਲੋਕਾਂ ਨੂੰ।
ਆਹ ਦੇਖੋ ਲਾਇਆ, ਹੋਰ ਕੀ ਲਾਇਆ? 295 ਰੁਪਏ ਲਾਇਆ ਹੈਗਾ, ਹੋਰ ਕੀ ਚਾਹੀਦਾ?
295 ਇਹ ਪੱਕਾ ਦੇ ਰਹੇ ਹੋ 295 'ਚ?
ਹਾਂਜੀ, ਉਹ ਭਾਜੀ ਲੱਗਾ ਤਾਂ ਹੀ ਦਵਾਂਗੇ ਅਸੀਂ। ਆਹ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ। ਤੁਸੀਂ ਸਵੇਰੇ ਸਵੇਰੇ ਦਿਮਾਗ ਨਾ ਖਰਾਬ ਕਰਿਓ ਆ, ਠੀਕ ਆ?
ਦਿਮਾਗ ਤਾਂ ਤੁਸੀਂ ਖਰਾਬ ਕੀਤਾ, ਗੱਲ ਤੁਸੀਂ ਮੇਰੇ ਪਈ ਜਾਂਦੇ ਹੋ।
ਉਹ ਭਾਜੀ ਇੱਕ ਜੋ ਚੀਜ਼ ਹੈ, ਉਹ ਜਿਹੜੀ ਚੀਜ਼ ਹੈਗੀ ਉਹੀ ਆਪਾਂ ਦੇਖਦੇ ਆ।
ਬੰਦੇ ਤੁਸੀਂ ਖੜੇ ਕਿੱਦਾਂ ਕੀਤੇ, ਅੰਦਰ ਵੀ ਨਹੀਂ ਵੜਨ ਦਿੰਦੇ ਕਿਸੇ ਨੂੰ।
ਇਹ ਕਾਹਦੇ ਨਹੀਂ ਬਣ ਦਿੰਦੇ? ਖੁੱਲੇ ਦਰਵਾਜ਼ੇ ਰੱਖੇ ਹੋਏ ਬੰਦਿਆਂ ਨੇ ਅਸੀਂ।
ਉਹ ਮੈਨੂੰ ਤੁਸੀਂ ਰੇਟ ਦੱਸੋ ਪਹਿਲਾਂ, ਗੱਲ ਨਾ ਕਮਾਓ।
ਆ ਦੇਖੋ ਹਮਾਰੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ 295। ਹੁਣ ਰੰਗ ਚੇਂਜ ਹੋ ਗਿਆ, ਰੇਟ ਚੇਂਜ ਹੋ ਗਿਆ 295 ਚ।
ਇਹ ਵੀ 295 'ਚ ਹੁਣ ਪਤਾ ਲੱਗਣਾ ਇੱਥੇ। ਇਹਦਾ ਰੇਟ ਦੱਸੋ, ਦੋ ਕੁ ਚੀਜ਼ਾਂ ਰੇਟ ਘੱਟ ਕਰਤਾ, ਹੁਣ ਤੁਸੀਂ ਕਹਿਣਾ ਲੈ ਜਾਓ 2200 ਰੁਪਏ ਦਾ।
ਉਹ ਭਾਈ ਅਸੀਂ 895 ਦੇਣਾ ਵੀ ਜੀ। ਇਹ
2200 ਰੁਪਏ ਦਾ ਬਾਜ਼ਾਰ 'ਚ ਵਿਕਦਾ ਹੈ।
ਆ ਦੇ Wada Depot ਚ 895 ਦਾ ਵਿਕਦਾ ਇਹ।
ਪਾਕਿਸਤਾਨੀ ਆ ਬਾਈ ਜੀ, ਪੂਰਾ ਪ੍ਰੋਪਰ ਵੀ ਚੈੱਕ ਕਰ ਲਓ, ਫੇਰ ਬਾਅਦ 'ਚ ਨਾ ਕੋਈ ਭੁਲੇਖਾ ਲੱਗ ਗਿਆ।
ਉਹ ਚਾਹੇ ਪਾਕਿਸਤਾਨ ਲੈ, ਚਾਹੇ ਰਸ਼ੀਆ ਲੈ ਜਾਓ ਤੁਸੀਂ, ਚਾਹੇ ਮੈਂ ਕਿਹਾ ਚਾਈਨਾ ਲੈ ਜਾਓ, ਇਹ ਤੁਹਾਨੂੰ ਇਹੀ ਰੇਟ ਮਿਲਣੇ ਹੈਗੇ ਆ। ਆ ਦੇਖੋ ਕਿੰਨੇ ਕਿੰਨੇ ਭਾਈ ਹਰ ਤਰ੍ਹਾਂ ਰੇਟ ਆ।
ਆ ਵੀ 895 ਦੇ ਵਿੱਚ।
ਦੇਖੋ 1395 ਕਿੰਨਾ ਵਧੀਆ ਆ ਚੁੱਕਾ ਹੈ, ਆਰਟੀਕਲ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਪਸੰਦ ਹੁਣ ਤੁਹਾਡੀ ਹੈਗੀ, ਤੁਸੀਂ ਆਪਣੀ ਚੁਆਇਸ ਦੇ ਕੋਲ ਜਿੰਨੀ ਰੇਂਜ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ। ਹਰ ਤਰ੍ਹਾਂ ਦੇ ਬਜਟ ਹੈਗੇ ਆ, ਹਰ ਤਰ੍ਹਾਂ ਦੀ ਵੈਰਾਈਟੀ Wada Depot ਮਿਲ ਜਾਣੀ ਹੈਗੀ ਆ।
ਅੱਛਾ, ਆਹ ਰੇਟ ਦੱਸੋ ਕੀ ਆ
ਆਹ ਦੇਖੋ ਕਿੰਨੇ ਕਿੰਨੇ ਵਧੀਆ ਆਰਟੀਕਲ ਆ ਚੁੱਕੇ ਆ, ਵਾਹ ਵਾਲੀ ਫੀਲਿੰਗ ਆਉਣੀ ਹੈਗੀ। ਨਾਲੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਿਆ ਹੈਗਾ, ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ। ਆਪਾਂ ਦੇਣੇ ਸਿਰਫ 1350 ਰੁਪਏ ਵਿੱਚ ਹੀ। ਆਹ ਦੇਖੋ ਪਲਾਜੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਸਿਰਫ 175 ਰੁਪਏ ਤੁਹਾਡੇ ਵਾਸਤੇ। ਬੇਸ਼ੁਮਾਰ ਵੈਰਾਈਟੀ ਆ ਚੁੱਕੀ ਹੈਗੀ ਆ, ਬੇਸ਼ੁਮਾਰ ਕਲਰ ਆ ਚੁੱਕੇ ਹੈਗੇ ਆ।
ਭਾਜੀ?
ਪਸੰਦ ਤੁਹਾਡੀ ਆ।
175 ਚ ਪਲਾਜੋ।
175 ਰੁਪਏ ਵਿੱਚ ਭਾਜੀ 250 ਦੀ ਕੈਪਰੀ ਲੈ ਜਾਓ, ਜੀਨ ਦੀ ਮਰਜ਼ੀ ਕਲਰ ਲੈ ਜਾਓ, ਜਿਹੜੇ ਮਰਜ਼ੀ ਸਾਈਜ਼ ਲੈ ਜਾਓ, 250 ਰੁਪਏ, 250 ਤੁਹਾਡੇ ਵਾਸਤੇ ਆਫਰ ਲਾਤੀ ਹੈਗੀ ਆ। ਰੰਗ ਸਾਰੇ ਮਿਲਣੇ ਤੁਹਾਨੂੰ ਇਹ ਚ।
ਆਹ ਨਾ ਸੱਚੀ ਵੀ ਤੁਸੀਂ ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ ਕਰਦੇ ਹੋ। 700-800 ਵਾਲੀ ਕੈਪਰੀ ਲੈ ਜਾਓ 250 ਦੇ ਵਿੱਚ, ਲੋਅਰ ਬਾਜ਼ਾਰ 'ਚ 500 ਦਾ ਮਿਲਦਾ, ਇੱਥੋਂ ਲੈ ਜਾਓ ਸਿਰਫ 175 'ਚ। ਆ ਜਾਓ ਆ ਜਾਓ ਆ ਜਾਓ ਬਾਈ ਜੀ, ਹੁਣ ਮੈਂ ਜਾਣ ਹੀ ਨਾ, ਇੱਧਰ ਆਓ। ਆਹ ਦੱਸੋ ਕੀ ਰੇਟ ਆ? ਬੜੇ ਸੋਹਣੇ ਡਿਜ਼ਾਈਨਰ ਪੀਸ ਆ।
ਉਹ ਪਹਿਲਾਂ ਪਹਿਲਾਂ ਪੀਸ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਠੀਕ ਹੈ। ਆਰਟੀਕਲ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਨਾਲੇ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ। ਸਿਰਫ 1419 ਰੁਪਏ ਦੇਣੇ ਹੈਗੇ ਆ। ਨਾਲੇ ਦੇਖੋ ਫੈਂਸੀ ਆ ਚੁੱਕੇ।
ਆਹ ਵਾਲਾ ਇਹ ਬਾਈ ਜੀ ਚੰਡੀਗੜ੍ਹ ਚੱਲ ਜਾਓ, ਕਿਸੇ ਮਾਲ 'ਚ ਚੱਲ ਜਾਓ ਤਾਂ ਇਹ 3500, 3800, 4-4000 ਤੇ ਮਿਲਦੇ ਇਹ।
ਹਾਂਜੀ, ਉਹ ਭਾਜੀ ਅਸੀਂ ਕੀ ਲੈਣ ਦੇਣਾ ਉਹਨਾਂ ਤੋਂ, ਜੋ ਸਾਡਾ ਰੇਟ ਸੀ ਉਹ ਦੱਸਣਾ ਤੁਹਾਨੂੰ, ਠੀਕ ਆ ਜੀ।
ਆਹ ਦੇਖੋ ਬਈ, ਕੋਈ 2000 ਨਹੀਂ, ਕੋਈ 2200 ਨਹੀਂ, ਕੋਈ 2500 ਨਹੀਂ, ਸਿਰਫ 744 ਦੇ ਵਿੱਚ ਬਲੈਕ ਦੋਗੇ।
ਇੱਧਰ ਹੁਣ ਜਾਣੇ ਕਿੱਧਰ ਆ? ਆ ਮਿੱਡੀਆਂ ਦਾ ਰੇਟ ਦੱਸੋ ਪਹਿਲਾਂ ਕੀ ਆ?
ਉਹਦੀ ਭਾਈ ਉਹ ਵੀ ਤੁਹਾਨੂੰ ਦੱਸਦੇ ਆ। ਦੇਖੋ, ਇਹ ਵੀ ਹੋਰ ਬਾਤ ਤੋਹਫੇ ਲਿਆਂਦੇ ਹੈਗੇ ਸਾਡੀਆਂ ਭੈਣਾਂ ਵਾਸਤੇ। ਇੱਧਰ ਦੋ ਦੋ ਚਾਰ ਪੀਸ ਰੱਖੇ ਹੈਗੇ ਆ। ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਸਿਰਫ 550 ਰੁਪਏ ਵਿੱਚ ਕਿੰਨੇ ਵਧੀਆ ਆ ਚੁੱਕੇ ਹੈਗੇ ਆ।
ਭਾਜੀ ਕੁਆਲਿਟੀ ਸੁਪਰ ਆ, ਰੇਟ ਚੈੱਕ ਕਰ ਲਓ।
ਸੁਪਰ ਕੁਆਲਿਟੀ, ਸੁਪਰ ਕੁਆਲਿਟੀ। ਰਵੀਨਾ ਟੰਡਨ, ਪ੍ਰੀਤੀ ਜ਼ਿੰਟਾ ਪਾਉਂਦੀ ਹੁੰਦੀ ਸੀ ਇਹ ਚੀਜ਼ਾਂ ਜਿਹੜੀ ਆਪਾਂ Wada Depot ਤੁਹਾਨੂੰ ਦੇ ਰਹੇ ਹੈਗੇ ਆ। ਦੇਖੋ ਕਿੰਨੇ ਕਿੰਨੇ ਵਧੀਆ।
ਮੈਨੂੰ ਤੁਹਾਡੇ ਤੇ ਡਾਊਟ ਆ ਵੀ ਤੁਸੀਂ ਰੇਟ ਦੱਸੀ ਹੋਰ ਜਾਂਦੇ ਹੋ, ਦੇ ਤੁਹਾਤੋਂ ਹੋਣਾ ਨਹੀਂ, ਇਹ ਰੇਟ ਚੈੱਕ ਕਰ ਲਓ।
ਆਹ ਦੇਖੋ, 781, ਚਾਹੇ ਲੈ ਭੂਆ ਚਾਹੇ ਲੈ ਮਾਸੀ, ਪੂਰੀ ਟੌਰ ਬਾਣੀ ਹੈਗੀ। ਦੇਖੋ
ਦੇਖੋ ਬਾਜ਼ਾਰਾਂ 'ਚ 1700 1800, ਇੱਥੇ 781 ਦੇ ਵਿੱਚ। ਕਲਰ ਦੇਖੋ, ਸਾਈਜ਼ ਦੇਖੋ, ਡਿਜ਼ਾਈਨ ਦੇਖੋ, ਟੌਪ ਦੀਆਂ ਚੀਜ਼ਾਂ ਤੁਹਾਨੂੰ ਦੇਈ ਜਾਂਦੇ ਆ।
ਪਹਿਲਾਂ ਮਾਰੇ ਤੋਹਫੇ ਦੇਖੋ, ਤੋਹਫੇ ਜਿਹੜਾ ਬਾਹਰ ਹਜ਼ਾਰ ਹਜ਼ਾਰ ਦਾ ਮਿਲਦਾ ਹੈਗਾ ਕੋਟ ਸੈਟ, ਆਪਾਂ ਦੇ ਸਿਰਫ 400 ਤੇ 50 ਰੁਪਏ ਵਿੱਚ ਇਹ।
ਹਾਂ, ਅੱਛਾ, ਅੱਧੇ ਨਾਲੋਂ ਵੀ ਘੱਟ ਰੇਟ।
ਅੱਧ ਨਾਲੋਂ ਘੱਟ ਮਾੜਾ। ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਸਿਰਫ 450, 450। ਜਲਦੀ ਜਲਦੀ ਆ ਕੇ ਲੈ ਕੇ ਜਾ ਸਕਦੇ ਹੈਗੇ ਆ।
ਲਓ ਆਹ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਆ। ਹੁਣ ਗਰਮੀਆਂ ਦੀਆਂ ਛੁੱਟੀਆਂ, ਕਿਸੇ ਨੇ ਮਨਾਲੀ ਜਾਣਾ, ਕਿਸੇ ਨੇ ਸ਼ਿਮਲੇ ਜਾਣਾ, ਕਿਸੇ ਨੇ ਥਾਈਲੈਂਡ ਜਾਣਾ, ਕਿਸੇ ਨੇ ਜਾਣਾ ਦੁਬਈ। ਲੈ ਜਾਓ, ਮਿੱਡੀਆਂ ਵੀ ਆ ਗਈਆਂ, ਕੁੜਤੇ ਵੀ ਆ ਗਏ, ਪਲਾਜੋ ਵੀ ਆ ਗਏ, ਟੀ-ਸ਼ਰਟਾਂ ਵੀ ਆ ਗਈਆਂ, ਡਿਜ਼ਾਈਨਰ ਪੀਸ ਵੀ ਆ ਗਏ, ਜਿਹੜੀਆਂ ਤੁਸੀਂ ਫੋਟੋਆਂ ਖਿੱਚ ਖਿੱਚ ਕੇ ਇੰਸਟਾਗ੍ਰਾਮ ਤੇ ਪਾਉਣੀਆਂ। ਲੈ ਜਾਓ, ਵੱਡੇ ਫਾਇਦੇ।
ਆਹ ਦੇਖੋ, ਕੁੜੀਆਂ ਵਾਸਤੇ ਆ ਚੁੱਕੇ ਨਾਈਟ ਸੂਟ, ਕਿੰਨੇ ਕਿੰਨੇ ਵਧੀਆ ਆ ਚੁੱਕੇ। ਸਮਰ ਦੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਨਾਲ ਦੇਖੋ ਸ਼ਰਟ ਕਿੰਨੀ ਵਧੀਆ ਆ ਚੁੱਕੀ ਹੈਗੀ, ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ। ਬਾਹਰ ਮਿਲਦਾ ਹੈਗਾ 900 ਦਾ ਇੱਕ, ਆਪਾਂ ਤੁਹਾਨੂੰ ਦੇਣੇ 902, ਯਾਨੀ ਕਿ 450 ਦਾ ਇੱਕ। ਦੇਖੋ ਵਾਸਤੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ।
ਬਾਜ਼ਾਰ 'ਚ 900 ਦਾ ਇੱਕ, ਇੱਥੇ 900 ਦੇ ਦੋ, ਇੱਕ ਪਾ ਦੂਜਾ ਧੋ, ਮਤਲਬ ਪ੍ਰੋਪਰ ਚੀਜ਼ਾਂ ਤੁਹਾਨੂੰ ਦੇ ਦਿੱਤੀਆਂ ਹੈ।
ਇੱਕ ਤੋਂ ਠੀਕ ਬਿਲਕੁਲ।
ਦੇਖੋ ਕੱਪੜੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਆ ਕੇ, ਬੜੀ ਸੁਪਰ ਕੁਆਲਿਟੀ ਹੈਗੀ ਹੈ। 450 ਦੇ ਵਿੱਚ ਨਾਈਟ ਸੂਟ ਦੇ ਦੇਣਾ ਤੁਹਾਨੂੰ। ਨਿੱਕਰ ਵਾਲਾ ਨਾਈਟ ਸੂਟ ਵੀ ਮਿਲ ਜੂਗਾ, ਲੋਅਰ ਵਾਲਾ ਵੀ ਮਿਲ ਜੂਗਾ, ਫੁੱਲ ਬਾਜੂ ਮਿਲ ਜੂਗਾ, ਲੌਂਗ ਦੇ ਵਿੱਚ ਵੀ ਮਿਲ ਜੂਗਾ, ਸ਼ਾਰਟ ਦੇ ਵਿੱਚ ਵੀ ਮਿਲ ਜੂਗਾ, ਸਾਈਜ਼ ਸਾਰੇ ਮਿਲ ਜੂਗੇ।
ਆ ਦੇਖੋ, ਕੁੜੀਆਂ ਵਾਸਤੇ ਆ ਚੁੱਕੇ ਹੈਗੇ, ਕੁੜਤੇ ਸ਼ਾਰਟ ਆ ਚੁੱਕੇ ਹੈਗੇ ਆ। ਤੁਸੀਂ ਜੀਨ ਨਾਲ ਲੈਗਿੰਗ ਤੇ ਮਰਜ਼ੀ ਪਾ ਸਕਦੇ ਹੈਗੇ ਆ, ਸਿਰਫ 499 ਰੁਪਏ ਵਿੱਚ ਇਹ ਸੌਫਟ ਆ ਚੁੱਕੇ ਹੈਗੇ।
ਨਾ ਭੂਆ ਤੋਂ ਮੰਗਵਾਉਣ ਦੀ ਲੋੜ ਆ, ਨਾ ਮਾਸੀ ਤੋਂ, ਨਾ ਤਾਈ ਤੋਂ, ਨਾ ਚਾਚੀ ਤੋਂ, ਤੇ ਨਾ ਮਾਮੇ ਤੋਂ, ਨਾ ਮਾਸੜ ਤੋਂ, ਨਾ ਕੈਨੇਡਾ ਤੋਂ, ਨਾ ਅਮਰੀਕਾ ਤੋਂ, ਨਾ ਇੰਗਲੈਂਡ ਤੋਂ। Wada Depot ਆਜ਼ਾਦ ਚੌਕ Banga ਆ ਜਾਓ, ਕੁੜੀਆਂ ਲਈ Readymade ਦੇ ਵਿੱਚ ਸਾਰੀ ਵੈਰਾਈਟੀ ਕੌਡੀਆਂ ਦੇ ਭਾਅ ਦੇ ਰਹੇ ਆ।
ਆ ਦੇਖੋ ਜੋਗਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਵੈਰਾਈਟੀ ਹਰ ਤਰ੍ਹਾਂ ਦੀ ਹੈਗੀ ਆ, ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੇ ਆ। ਹੁਣ ਪਸੰਦ ਤੁਹਾਡੀ ਹੈਗੀ ਆ। Wada Depot ਪੂਰਾ ਫੈਮਿਲੀ ਕੰਪਲੀਟ ਸ਼ੋਰੂਮ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ। ਆਪਾਂ ਤੁਹਾਨੂੰ ਦੇਣੀਆਂ ਜੀਨ ਦੀਆਂ ਪੈਂਟਾਂ, ਵਾਹ ਬਈ ਵਾਹ, ਜਿਹੜੀ ਬਾਹਰ 15-1500 ਦੀ ਮਿਲਦੀ ਹੈਗੀ ਆ, ਆਪਾਂ ਤੁਹਾਨੂੰ ਦੇਣੀ ਸਿਰਫ ਤੇ ਸਿਰਫ ਇਹ 695 ਰੁਪਏ ਵਿੱਚ।
ਅੱਛਾ, 695 ਦੇ ਦੂੰਗੇ।
ਬਿਲਕੁਲ 695 ਸਟਾਰਟਿੰਗ ਤੋਂ ਪਸੰਦ ਆਉਣ ਤੁਹਾਡੀ ਹੈਗੀ ਆ।
ਇੱਥੇ ਤੁਹਾਨੂੰ ਫਾਇਦਾ ਕੀ ਆ? ਆਹ ਦੇਖੋ, ਤੁਸੀਂ ਸੈਲਫ ਸਰਵਿਸ ਲੈ ਸਕਦੇ ਆ। ਤੁਸੀਂ ਇੱਥੇ ਆ ਜਾਓ, ਪਸੰਦ ਕਰ ਲਓ, ਜਿਹੜਾ ਤੁਹਾਨੂੰ ਕੋਟ ਸੈਟ ਚਾਹੀਦਾ ਕੋਟ ਸੈਟ ਲੈ ਜਾਓ, ਜਿਹੜਾ ਤੁਹਾਨੂੰ ਪਲਾਜੋ ਸੂਟ ਚਾਹੀਦਾ ਇੱਧਰ ਆਓ ਤਾਂ ਤੁਸੀਂ ਪਲਾਜੋ ਸੂਟ ਚੈੱਕ ਕਰ ਲਓ, ਪਲਾਜੋ ਸੂਟ ਲੈ ਜਾਓ। ਜੇ ਤੁਸੀਂ ਹੈਵੀ ਦੇ ਵਿੱਚ ਲੈਣੇ ਆ ਕੋਟ ਸੈਟ, ਆ ਦੇਖੋ, ਤੁਸੀਂ ਆਓ, ਆਪਣੀ ਪਸੰਦ ਦੀਆਂ ਚੀਜ਼ਾਂ ਇੱਥੇ ਲਾ ਕੇ ਚੈੱਕ ਕਰੋ। ਰੇਟ ਕੱਲੇ ਕੱਲੇ ਦੇ ਉੱਤੇ ਲਿਖੇ ਹੋਏ ਆ, ਕੋਈ ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਜਿਹੜਾ ਡਿਜ਼ਾਈਨ, ਜਿਹੜਾ ਸਾਈਜ਼ ਤੁਹਾਨੂੰ ਪਸੰਦ ਹੈ, ਤੁਸੀਂ ਲੈ ਕੇ ਜਾ ਸਕਦੇ ਆ। ਮਤਲਬ ਬਹੁਤ ਵੱਡਾ ਲਗਜ਼ਰੀ ਸ਼ੋਰੂਮ ਆ। ਰੇਟ ਇੱਥੇ ਨਿੱਕੀ ਦੁਕਾਨ ਨਾਲੋਂ ਵੀ ਘੱਟ ਆ, ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਬਹੁਤ ਸੁਪਰ ਸੁਪਰ ਚੀਜ਼ਾਂ ਆ ਦੇਖੋ, ਚਾਹੇ ਬਾਜ਼ਾਰ ਦੇ ਵਿੱਚ ਇਹਦਾ ਕੋਈ ਰੇਟ 2500 ਮੰਗੇ, ਕੋਈ 4000 ਮੰਗੇ, ਕੋਈ ਮੰਗੇ ਇਹਦਾ 3000, ਅਸੀਂ ਤੁਹਾਨੂੰ 1400-1500 ਰੁਪਏ ਦੇ ਵਿੱਚ ਦੇ ਦੇਣਾ ਹੈਗਾ। ਛੇਤੀ ਆ ਜਾਓ, Wada Depot ਆਜ਼ਾਦ ਚੌਕ Banga.